ਕੀ ਹੋ ਗਿਆ, ਕੀ ਹੋ ਗਿਆ? ਸਰਫ ਇਹ ਫ੍ਰੀ ਹੈ ਕੱਪੜੇ ਨਾਲ?
ਹਾਂ, ਸੂਟਾਂ ਨਾਲ ਫਰੀ ਹੈ ਜੀ ਇਹ ਸੂਟ।
ਇਹ?
ਹਾਂਜੀ ਹਾਂ।
ਬਿਲਕੁਲ ਫ੍ਰੀ ਹੈ?
ਬਿਲਕੁਲ।
ਫਿਰ ਸੂਟ ਮਹਿੰਗੇ ਲਾਉਂਦੇ ਹੋਵੋਗੇ।
ਪਹਿਲਾਂ ਐਂ ਕਰਦੇ ਆਪਾਂ, ਸਰਫ ਦੀ ਗੱਲਬਾਤ ਬਾਅਦ ਚ ਕਰ ਲਾਂਗੇ।
ਹਾਂ। ਹਾਂ।
ਪਹਿਲਾਂ ਆਪਾਂ ਸੂਟਾਂ ਦੇ ਰੇਟ ਦੇਖ ਲੈਂਦੇ ਆ।
ਹਾਂ, ਲੈ ਦੇਖ, ਦਿਖਾ ਫਿਰ ਕਿਤੇ ਉਹੀ ਕਿਤੇ ਸਰਫ ਵਾਲਾ ਸੂਟਾਂ ਚੋਂ ਕੱਢੀ ਆਓ।
ਇਹ ਵੀ ਕੋਈ ਗੱਲ ਹੈ? ਵਾਹ ਜੀ ਵਾਹ, ਆਹ ਦੇਖੋ।
ਹਾਂ।
100 ਰੁਪਏ ਦਾ ਸੂਟ ਹੈ ਇਹ, 5 ਮੀਟਰ ਦਾ।
ਸੂਟ 100 ਰੁਪਏ ਦਾ।
100 ਰੁਪਏ ਦਾ ਸੂਟ ਆ, ਆਹ ਜਿਹੜੀ ਆਪਣੀ ਪਿਛਲੀ ਵੀਡੀਓ ਸੀ, ਉਹਦੇ ਵਿੱਚ ਵੀ ਬਹੁਤ ਵਧੀਆ ਸੂਟ ਦਿਖਾਏ ਸੀ।
ਦੇਖ ਲਓ। ਹਾਂ। ਹਾਂ।
ਤੇ ਬਹੁਤ ਹਾਂ, ਇਹ 100 ਰੁਪਏ ਦਾ ਸੂਟ ਆ।
ਇਹ ਨਵਾਂ ਸਟਾਕ ਆ ਗਿਆ ਹੁਣ। 100-100 ਰੁਪਏ ਨੂੰ ਸੂਟ, ਯਾਰ ਕਮਾਲ ਹੋ ਗਈ। ਇਹਦਾ ਮੁਲਾਇਮ ਬਹੁਤ ਪਿਆ ਸੂਟ।
ਜਿਵੇਂ ਹੁਣ ਰੱਖੜੀ ਦਾ ਤਿਉਹਾਰ ਹੈ, ਅਸੀਂ ਪੂਰੀ ਸੇਲ ਮੇਲਾ ਲਾਇਆ ਹੋਇਆ ਹੈ ਤੇ ਤੁਹਾਨੂੰ ਕਢਾਈ ਵਾਲੇ ਦੇ ਬਹੁਤ ਡਿਸਕਾਊਂਟ ਦੇਵਾਂਗੇ।
ਹਾਂ, ਹਾਂ। ਅੱਛਾ, ਬਹੁਤ ਸਸਤੇ।
ਹਾਂ, 500 ਦੇ ਤਿੰਨ ਕਢਾਈ ਵਾਲੇ ਸੂਟ ਤੇ ਨਾਲ ਦੁਪੱਟੇ। ਆ ਲਓ ਦਿਖਾਉਂਦੇ ਹਾਂ।
500 ਦੇ ਤਿੰਨ ਸੂਟ ਨਾਲ ਦੁਪੱਟੇ ਕਢਾਈ ਵਾਲੇ, ਕਿਆ ਬਾਤ ਹੈ ਬਈ।
ਤੇ ਨਾਲ ਦੁਪੱਟੇ ਕਢਾਈ।
ਆ ਜਾਓ ਦੋਸਤੋ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ, ਕਿਉਂਕਿ ਰੱਖੜੀਆਂ ਦਾ ਤਿਉਹਾਰ ਆ ਗਿਆ। ਰੱਖੜੀਆਂ ਦੇ ਤਿਉਹਾਰ ਤੇ ਸਪੈਸ਼ਲ ਆਫਰ ਮੇਲਾ, ਸਪੈਸ਼ਲ ਸੇਲ ਮੇਲਾ ਲੈ ਕੇ ਆਏ ਨੇ ਬਾਈ ਹੋਰੀ। ਆ ਦਿਖਾਉਂਦੇ ਨੇ ਤੁਹਾਨੂੰ ਘੈਂਟ ਘੈਂਟ ਸੂਟ। ਅੱਛਾ, ਇਹ ਸੂਟ 500 ਦੇ ਤਿੰਨ ਸੂਟ ਨੇ।
500 ਦੇ ਤਿੰਨ ਸੂਟ ਹੋਣਗੇ ਕਢਾਈ ਵਾਲੇ।
ਅੱਛਾ।
ਇਹ ਮੇਲਾ ਚੱਲੂਗਾ ਆਪਣਾ ਰੱਖੜੀਆਂ ਤੱਕ।
ਰੱਖੜੀਆਂ ਤੱਕ ਆ ਸਿਰਫ।
ਹਾਂ, ਰੱਖੜੀਆਂ ਤੋਂ ਬਾਅਦ ਫੇਰ ਕੋਈ ਦੂਜੀ ਵੀਡੀਓ ਬਣੂਗੀ, ਉਹਦੇ ਵਿੱਚ ਦਿਖਾਵਾਂਗੇ।
ਹਾਂ, ਹਾਂ।
ਤੇ ਸਾਡਾ ਐਡਰੈਸ ਹੈ ਜਿਹੜਾ, ਤੁਸੀਂ ਪਹਿਲਾਂ ਵੀ ਵੀਡੀਓ ਦੇਖੀ ਸੀ, ਤੇ ਉਸ 'ਚੋਂ ਸਾਨੂੰ ਬਹੁਤ ਪਿਆਰ ਮਿਲਿਆ।
ਹਾਂ। ਹਾਂ, ਹਾਂ, ਠੀਕ ਹੈ ਜੀ।
ਹਾਂ, ਤੇ ਬਰਮਸਿਰਾ ਮੰਦਿਰ ਹੈ, ਮਾਲ ਗੋਦਾਮ ਚੌਂਕ ਆ, ਤੇ ਰੇਲਵੇ ਰੋਡ ਹੈ।
ਠੀਕ ਹੈ। ਅੱਛਾ।
ਹਾਂ, ਜੇ ਆਣਾ ਹੋਵੇ ਬੱਸ ਅੱਡੇ ਤੋਂ ਤੇ ਰੇਲਵੇ ਰੋਡ ਆ ਸਕਦਾ ਜੀ।
ਆਉਣਾ ਹੋਵੇ। ਠੀਕ ਹੈ ਜੀ।
ਰੇਲਵੇ ਰੋਡ ਦੇ ਨੇੜੇ ਹੀ ਹੈ।
ਸਤਿਗੁਰ ਕਲਾਥ ਹਾਊਸ ਅਗਲਾ ਕਹਿ ਕੇ ਆ ਜਾਊਗਾ ਵੀ ਸੇਲ ਲੱਗੀ ਆ, ਵੱਡੀ ਸੇਲ।
ਜਿਵੇਂ ਮਰਜ਼ੀ ਆਟੋ ਵਾਲੇ ਨੂੰ ਕਹਿ ਦਿਓ ਜੀ, ਬੱਸ ਤੇ ਆਊਗਾ।
ਹਾਂ, ਲੈ ਵੀ ਹੁਣ ਸੂਟ ਦਿਖਾ ਦਿਓ ਕਰਾਂ ਫਟਾਫਟ।
ਤੇ ਇੱਕ ਇਹ ਜਿਵੇਂ ਆਹ ਜੀ।
ਹਾਂ ਹਾਂ।
ਇਹ ਮਸਲੀਨ ਦੇ ਸੂਟ ਨੇ ਜੀ।
ਅੱਛਾ।
ਆਹ ਦੇਖੋ।
ਹਾਂ।
ਤੇ ਇਹਦੇ ਨਾਲ ਹੋਊਗਾ ਜੀ ਦੁਪੱਟਾ।
ਓਕੇ।
ਤੇ ਵਿੱਚ ਇਹਦਾ ਪੇਂਟ ਵਾਲਾ ਦੁਪੱਟਾ ਜੀ ਇਹ 'ਚ।
ਹਾਂ।
ਤੇ ਨਾਲ ਇਹਦੇ ਕਢਾਈ ਵਾਲੇ ਦੁਪੱਟੇ ਨੇ।
ਠੀਕ ਹੈ।
ਇਹ 550 ਰੁਪਏ ਦੇ ਦੋ ਸੂਟ ਮਿਲਣਗੇ ਜੀ।
550 ਚ ਦੋ ਸੂਟ?
ਦੋ ਸੂਟ ਹੋਣਗੇ ਜੀ।
ਕਿਆ ਬਾਤ ਹੈ ਬਾਈ, ਕਿੱਡਾ ਮੁਲਾਇਮ ਸੂਟ ਪਿਆ ਨਾ।
ਇਹ 550 ਦੇ ਦੋ ਸੂਟ ਹੋਣਗੇ ਜੀ।
ਤੇ ਹੋਰ ਦਿਖਾਓ, ਵੈਰਾਈਟੀ ਦਿਖਾਈ ਜਾਓ ਫਟਾਫਟ।
ਬਹੁਤ ਵਧੀਆ ਵੈਰਾਈਟੀ ਦਿਖਾਵਾਂਗੇ ਜੀ।
ਹਾਂ।
ਇੱਕ ਆ ਜੀ।
ਠੀਕ ਹੈ।
ਆ ਦੇਖੋ, ਜਾਮ ਦਾ ਸੂਟ ਹੈ ਜੀ।
ਠੀਕ ਹੈ ਜੀ।
ਜਾਮ ਦੇ ਸੂਟ ਕਲਰ ਚਾਰ ਹੋਣਗੇ, ਐ ਕੱਟ ਵਰਕ ਦੁਪੱਟਾ ਹੋਊਗਾ।
ਅੱਛਾ।
ਇਸ ਲੋਟ ਦੁਪੱਟੇ ਦੇਖੋ, ਖੁੱਲੇ ਡੁੱਲੇ ਦੁਪੱਟੇ ਹੋਣਗੇ ਇਦਾਂ ਦੇ।
ਕਿਆ ਬਾਤ ਹੈ, ਹਾਂ, ਵੱਡੇ।
ਇਹ 300 ਰੁਪਏ ਚ ਸੂਟ ਹੈ ਜੀ।
ਸਿਰਫ 300 ਰੁਪਏ ਚ ਸੂਟ?
300 ਰੁਪਏ ਚ।
ਠੀਕ ਹੈ।
ਹਾਂ।
ਆਹ ਦੇਖੋ ਦੋਸਤੋ, ਰੰਗ ਬਹੁਤ ਮਿਲ ਜਾਣਗੇ, ਵੈਸੇ ਸਟਾਕ ਬਹੁਤ ਪਿਆ ਉਰੇ, ਵਾਧੂ ਸਟਾਕ ਮਿਲ ਜੂਗਾ ਤੁਹਾਨੂੰ। ਸੂਟ ਸਸਤੇ ਤੋਂ ਸਸਤਾ ਸੂਟ ਮਿਲੂਗਾ।
ਇੱਕ ਹੋਰ ਦਿਖਾਣਾ ਤੁਹਾਨੂੰ ਸੂਟ, ਤੁਸੀਂ ਦੇਖ ਕੇ ਹੱਸੋਗੇ ਵੀ ਇੰਨਾ ਸਸਤਾ।
ਅੱਛਾ।
ਵੀ ਜਿਵੇਂ ਅਗਲਾ ਕਹੂਗਾ ਦੇਖੋ ਜੀ ਸੂਟ।
ਹਾਂ।
ਤੇ ਇਹ ਸੂਟ ਤੇ ਆਹ ਦੁਪੱਟਾ ਸਿਰਫ 200 ਰੁਪਏ ਚ।
ਹਾਂ। ਹਾਂ। 200 ਰੁਪਏ ਚ ਸੂਟ?
ਹਾਂ, ਭਾਰੀ ਦੁਪੱਟਾ ਹੈ। ਆਹ ਦੇਖੋ।
ਓਹੋ, 200 ਰੁਪਏ ਦਾ
200 ਰੁਪਏ ਦਾ ਸੂਟ, 2.25 ਮੀਟਰ ਕੱਪੜਾ ਜੀ। ਇਹਦੇ ਵਿੱਚ ਚਾਰ ਕਲਰ ਹੋਣਗੇ।
ਹਾਂ।
ਆਹ ਦੇਖੋ, ਐਦਾਂ ਕਲਰ ਹੋਣਗੇ ਇਹਨਾਂ ਦੇ। ਆਹ ਕਲਰ ਦਿਖਾ ਦਿਓ। ਆਹ ਦੇਖੋ, ਇਹ ਕਲਰ ਹੋਣਗੇ ਜੀ।
ਸਿਰਫ 200 ਰੁਪਏ ਦਾ ਸੂਟ।
200 ਰੁਪਏ ਚ, ਰੱਖੜੀਆਂ ਤੱਕ।
ਰੱਖੜੀਆਂ ਤੱਕ।
ਹਾਂ।
ਰੱਖੜੀਆਂ ਤੱਕ ਆਫਰ ਮੇਲਾ ਦੋਸਤੋ, ਵਾਧੂ ਲੁੱਟ ਲਓ ਮੇਲਾ।
ਡਿਜੀਟਲ ਆਈ ਹੈ।
ਅੱਛਾ।
ਜਿਵੇਂ ਇਹ 500-500, 600 ਰੁਪਏ ਦਾ ਸੂਟ ਵਿਕਦਾ ਹੈ।
ਹਾਂ, ਹਾਂ, ਹਾਂ।
ਆਹ ਦੇਖੋ।
ਹਾਂ।
500-600 ਰੁਪਏ ਦਾ ਸੂਟ ਵਿਕਦਾ ਨਾ।
ਹਾਂਜੀ।
ਇਹ ਅਸੀਂ ਸਿਰਫ 300-300 ਰੁਪਏ ਦੇ ਸੂਟ ਲਾਵਾਂਗੇ।
ਅੱਛਾ, ਸਿਰਫ 300 ਰੁਪਏ ਦਾ ਸੂਟ।
300 ਰੁਪਏ ਚ ਡਿਜੀਟਲ 5 ਮੀਟਰ ਕੱਪੜਾ ਜੀ।
5 ਮੀਟਰ ਕੱਪੜਾ, ਠੀਕ ਹੈ, ਕਿਆ ਬਾਤ ਹੈ।
ਅੱਛਾ, ਇਹ ਤਾਂ ਹੋ ਗਏ ਆਹ, ਜੇ ਬਰੀਆਂ ਬੁਰੀਆਂ ਵਾਸਤੇ ਮੈਂ ਦੂਜੇ ਲੋਟ ਲੈਣੇ ਹੋਣ?
ਜੇ ਬਰੀਆਂ ਵਾਲੇ ਲੈਣੇ ਹੋਣ, ਜਿਵੇਂ 1500 ਦਾ ਸੂਟ ਹੈ ਜਾਂ ਕੋਈ 1000 ਰੁਪਏ ਦਾ ਸੂਟ ਹੈ, ਉਹ ਅਸੀਂ ਨਾ ਜੋੜੇ ਮਗਰ ਡਿਸਕਾਊਂਟ ਕਰਿਆ ਹੋਇਆ ਰੱਖੜੀਆਂ ਮੇਲਾ ਜੀ।
ਅੱਛਾ।
ਆਹ ਦੇਖੋ, ਇਹਦੇ ਕਲਰ ਦਿਖਾ ਦਿਓ ਜੀ।
ਹਾਂ, ਆਹ ਕਿਆ ਬਾਤ ਆ, ਬਹੁਤ ਸੋਹਣਾ ਸੂਟ ਹੈ।
ਆਹ ਦੇਖੋ, ਐ ਹੋਊਗਾ ਤੇ ਇਹਦਾ ਦੁਪੱਟਾ ਹੋਊਗਾ ਜੀ ਏਦਾਂ, ਬਹੁਤ ਵਧੀਆ। ਇਹ 1300 ਰੁਪਏ ਦਾ ਜੋੜਾ ਹੋਊਗਾ ਜੀ, 650 ਰੁਪਏ ਦਾ ਸੂਟ ਪੈ ਗਿਆ।
ਅੱਛਾ।
ਆਹ ਦੇਖੋ।
1300 ਰੁਪਏ ਦਾ ਜੋੜਾ।
ਇਹ 1300 ਰੁਪਏ ਦਾ ਜੋੜਾ ਹੈ, 650 ਰੁਪਏ ਦਾ ਸੂਟ ਹੈ। ਇਹ ਸੂਟ ਦਿਖਾ ਦਿਓ ਜੀ ਸਮਾਰ
ਠੀਕ ਹੈ, ਬਹੁਤ ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੋਹਣਾ ਸੂਟ ਹੈ। ਹਾਂ।
ਆਹ ਦੇਖੋ, ਐਦਾਂ ਬਰੀਆਂ ਵਾਲੇ ਸੂਟ, ਜਿਵੇਂ 2-2000 ਦਾ ਸੂਟ ਹੈ, ਇਹ 1500 ਰੁਪਏ ਦੇ ਦੋ ਹੋਣਗੇ ਜੀ, 750 ਹਾਂ, 750 ਰੁਪਏ ਦਾ ਸੂਟ ਹੋ ਗਿਆ।
ਦੇ ਦੋ। ਠੀਕ ਹੈ।
ਤੇ ਜਿਹੜੇ ਆਹ ਸੂਟ ਲੱਗ ਰਹੇ ਨੇ ਸਾਰੇ 2-200 ਰੁਪਏ ਮੇਲਾ ਜੀ ਵਿੱਚ, 250, 200 ਕੋਟਨ ਦੇ ਜੀ।
ਅੱਛਾ।
2-200 ਰੁਪਏ ਮੇਲਾ। ਆਹ ਸੂਟ ਦੇਖੋ ਜੀ।
ਠੀਕ ਹੈ।
1000 ਦੇ ਪੰਜ ਸੂਟ ਹੋਣਗੇ ਜੀ।
1000 ਦੇ ਪੰਜ ਸੂਟ ਆ। ਕਿਆ ਬਾਤ ਹੈ। ਆਹ ਦੇਖੋ ਬਾਈ ਬਰੀਆਂ।
ਆਹ ਦੇਖੋ ਜੀ, 1300 ਰੁਪਏ ਦੇ ਦੋ ਸੂਟ ਆ।
1300 ਦੇ ਦੋ ਸੂਟ ਆ।
ਹਾਂ, ਐਦਾਂ ਬਰੀਆਂ ਵਾਲੇ ਪੂਰੇ ਸੂਟ ਹੈਵੀ। ਆਹ ਦਿਖਾਓ ਬਈ।
ਪੂਰੇ, ਹਾਂ।
1300 ਰੁਪਏ ਦੇ ਦੋ ਸੂਟ, 1300 ਦੇ ਦੋ ਸੂਟ ਆ।
ਓਕੇ, ਓਕੇ।
ਜੇ ਫੁੱਲ ਵੈਲ ਪੱਗਾਂ ਲੈਣੀਆਂ ਹੋਣ, ਉਹ ਵੀ ਬਹੁਤ ਸਸਤੇ ਰੇਟਾਂ ਤੇ ਦੇਵਾਂਗੇ ਜੀ।
ਅੱਛਾ, ਆਹ ਸੂਟ ਵੀ ਕਿੰਨੇ ਸੋਹਣੇ ਨੇ, ਇਹ ਸੂਟ ਕੀ ਰੇਟ ਹੈ?
ਇਹ ਜਿਵੇਂ 1000 ਰੁਪਏ ਦਾ ਇੱਕ ਸੂਟ ਸੀ ਜੀ।
ਹਾਂ।
ਹੁਣ ਆਪਣੇ ਕੋਲੇ 1000 ਦੇ ਤਿੰਨ ਸੂਟ ਲੱਗਣਗੇ ਰੱਖੜੀਆਂ ਤੱਕ।
ਰੱਖੜੀ ਤੱਕ 1000 ਦੇ ਤਿੰਨ ਸੂਟ।
ਤਿੰਨ ਸੂਟ ਆ।
ਠੀਕ ਹੈ।
ਖਰੀਦਣੇ ਹੋਣ, ਆਹ ਦੇਖੋ, ਆਹ ਪੂਰੇ ਹੈਵੀ ਦੁਪੱਟੇ ਨੇ ਜੀ।
ਹਾਂ, ਹਾਂ।
ਆਹ ਦੇਖੋ, ਐਦਾਂ ਡਿਜ਼ਾਈਨ ਕਲਰ ਹੋਣਗੇ ਇਹਨਾਂ ਦੇ।
ਅੱਛਾ, ਅਲੱਗ-ਅਲੱਗ ਕਲਰ, ਅਲੱਗ-ਅਲੱਗ ਡਿਜ਼ਾਈਨ।
ਹਾਂ, 1000 ਦੇ ਤਿੰਨ ਸੂਟ।
1000 ਦੇ ਤਿੰਨ ਸੂਟ, ਕਿਆ ਬਾਤ।
ਜੀ।
ਕੁੱਲ ਮਿਲਾ ਕੇ ਦੋਸਤੋ, ਬਹੁਤ ਸਸਤੇ ਸੂਟਾਂ ਦੀ ਆ ਦੇਖੋ ਇੱਕ ਮੁੱਲ ਐਕਸਟਰਾ ਫਿਕਸ ਰੇਟ ਹੈਗੀ ਅਤੇ ਬਾਕੀ ਮਤਲਬ ਕਿ ਤੁਹਾਨੂੰ ਬਹੁਤ ਸਸਤੇ ਰੇਟ ਮਿਲ ਜਾਣਗੇ ਸੂਟਾਂ ਦੇ। ਜੇ ਤੁਸੀਂ ਕੁਆਲਿਟੀ ਦੀ ਗੱਲ ਕਰੋ ਨਾ, ਵੱਖੋ ਵੱਖਰੀ ਕੁਆਲਿਟੀ 'ਚ ਮਿਲ ਜਾਣਗੇ ਤੇ ਬਹੁਤ ਵੱਡਾ ਸਟਾਕ ਹੈ। ਅੱਛਾ, ਸਰਫ ਬਾਰੇ ਦੱਸੋ, ਕੀ ਕਹਿ ਰਹੇ
ਇਹ ਸਰਫ ਬਾਰੇ ਐਦਾਂ ਜੀ, ਜਿਹੜਾ ਕੋਈ 1500 ਰੁਪਏ ਦੀ ਸ਼ਾਪਿੰਗ ਕਰੂਗਾ ਤੇ ਉਹਨੂੰ ਇੱਕ ਸਰਫ ਅਸੀਂ ਫਰੀ ਦੇਵਾਂਗੇ 1 ਕਿਲੋ ਦਾ।
ਹਾਂ, ਸ਼ਾਪਿੰਗ ਕਰਦਾ ਹੈ। 1 ਕਿਲੋ ਸਰਫ ਫ੍ਰੀ ਹੈ ਜੇ ਕੋਈ 1500 ਦੀ ਸ਼ਾਪਿੰਗ ਠੀਕ ਹੈ, ਤਾਂ ਤਾਂ ਦੋਸਤੋ, ਆਹ ਤੁਹਾਡੇ ਸਾਹਮਣੇ ਸਾਰਾ ਕੁਝ ਪਿਆ ਹੈ, ਨਵਾਂ ਬਾਈ ਹੋਰੀ ਲੈ ਕੇ ਆਏ ਨੇ, ਇਹ ਲੈ ਕੇ ਆਏ ਨੇ ਰੱਖੜੀ ਤੇ ਸਪੈਸ਼ਲ ਸੇਲ, ਤੇ ਰੱਖੜੀ ਤੱਕ ਦਾ ਹੀ ਹੈ।
ਕਰਦਾ ਜੀ। ਪੂਰੀ ਗਾਰੰਟੀ ਵਾਲਾ ਜੀ।
ਉਦੋਂ ਪਹਿਲਾਂ ਪਹਿਲਾਂ ਆ ਜਾਓ। ਸੁਨਾਮ ਦੇ ਵਿੱਚ, ਪੰਜਾਬ ਦੇ ਵਿੱਚ ਆਪਾਂ ਖੜੇ ਆ ਤੇ ਵੱਡੀ ਸੇਲ ਆਈ ਹੋਈ ਹੈ ਤੇ ਬਹੁਤ ਵੱਡਾ ਸਟਾਕ ਹੈ। ਚਾਹੇ ਤੁਸੀਂ ਲੱਖ ਰੁਪਏ ਦਾ, 2 ਲੱਖ ਦਾ ਕੱਪੜਾ ਚੱਕਣਾ, ਤਾਂ ਵੀ ਤੁਹਾਨੂੰ ਅਵੇਲੇਬਲ ਮਿਲੂ ਇੱਥੇ। ਚਾਹੇ ਸੂਟ ਇੱਕ ਲਓ, ਚਾਹੇ 10 ਲਓ, ਰੇਟ ਇੱਕੋ ਹੀ ਮਿਲੂਗਾ, ਫਿਕਸ ਰੇਟ ਹੈ, ਬਹੁਤ ਸਸਤੇ ਰੇਟ ਦੇ ਨੇ। ਵੈਰਾਈਟੀ ਤੇ ਕੁਆਲਿਟੀ ਤੁਹਾਨੂੰ ਵੱਖੋ ਵੱਖਰੀ ਮਿਲੂਗੀ। ਆਹ ਤੁਸੀਂ ਦੇਖ ਸਕਦੇ ਹੋ।
ਆਹ ਦੁਪੱਟੇ ਜੀ।
ਆਹ ਦੁਪੱਟੇ।
100 ਰੁਪਏ ਦੇ ਤਿੰਨ।
100 ਰੁਪਏ 'ਚ ਤਿੰਨ ਦੁਪੱਟੇ।
ਤਿੰਨ ਦੁਪੱਟੇ ਮਿਲਣਗੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
100 ਰੁਪਏ ਦੇ ਤਿੰਨ ਦੁਪੱਟੇ ਜੀ।
ਬਾਈ, ਬਹੁਤ ਸਸਤਾ ਸਿਸਟਮ ਹੈ। ਮੈਂ ਬਾਹਰੋਂ ਦੁਕਾਨ ਵੀ ਦਿਖਾ ਦਿੰਦਾ ਮਾੜੀ ਜੀ ਤੁਹਾਨੂੰ। ਤੇ ਆਹ ਤੁਸੀਂ ਇਸ ਸਾਈਡ ਸਟੇਸ਼ਨ ਰਹਿ ਗਿਆ, ਰੇਲਵੇ ਲਾਈਨ ਲੰਘਦੀ ਹੈ ਤੇ ਬ੍ਰਹਮਸਿਰਾ ਮੰਦਿਰ ਹੈ ਇੱਥੇ ਨੇੜੇ। ਤੇ ਆਹ ਦੁਕਾਨ ਹੈ, ਮੈਂ ਬਾਹਰੋਂ ਦੁਕਾਨ ਦੀ ਦਿੱਖ ਦਿਖਾ ਦਿੰਦਾ ਜੀ। ਤੇ ਆਹ ਸਿਸਟਮ ਹੈ ਥੋੜਾ ਜਿਹਾ।